ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਗੁਰੂ ਵਿੱਚ ਸਮਝਾਉਣਾ ਕਰਦੇ ਨੇ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੇ। ਜਦੋਂ ਗੁਰਮੁਖ ਪਿਆਰਿਓ ਆਪਾਂ ਬੰਦਗੀ ਕਰਦੇ ਹਾਂ ਨਾ, ਜਦੋਂ ਆਪਾਂ ਜਪ ਤਪ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਮਨ ਜਿਹੜਾ ਸਾਡਾ ਇਹ ਜਦੋਂ ਅੰਦਰ ਦੀ ਯਾਤਰਾ ਸ਼ੁਰੂ ਹੁੰਦੀ ਹੈ, ਤੇ ਜਦੋਂ ਅੰਦਰ ਦੀ ਯਾਤਰਾ ਸ਼ੁਰੂ ਹੁੰਦੀ ਹੈ, ਅੰਦਰੋਂ ਦਿਵ ਦ੍ਰਿਸ਼ਟ ਹੁੰਦਾ ਹੈ। ਜਦੋਂ ਆਪਾਂ ਸਹਿਜ ਵਿੱਚ ਜਾਂਦੇ ਹਾਂ, ਸਹਿਜ ਵਿੱਚ ਜਾ ਕੇ ਜਿਹੜਾ ਸੂਖਮ ਖੇਲ ਹੈ, ਇੱਕ ਤਾਂ ਹੁਣ ਆਪਾਂ ਸੰਸਾਰ ਦਾ ਖੇਲ ਦੇਖਦੇ ਹਾਂ, ਇਹਨੂੰ ਅਸਤੂਲ ਕਹਿ ਦਿੱਤਾ ਹੈ, ਇੱਕ ਸੂਖਮ ਹੈ।
ਜਿਹੜਾ ਸਾਡੇ ਇਸ ਸਰੀਰ ਤੋਂ ਬਾਅਦ ਇਕੱਲਾ ਮਨ ਦਾ ਵਜੂਦ ਜਿੱਥੇ ਰਹਿ ਜਾਂਦਾ ਹੈ, ਉਹ ਹੈ ਸੂਖਮ ਖੇਲ। ਜਿੱਦਾਂ ਆਪਾਂ ਰਾਤ ਨੂੰ ਸੌਂ ਜਾਂਦੇ ਹਾਂ, ਉਹ ਤੋਂ ਬਾਅਦ ਸਾਨੂੰ ਸੁਪਨਾ ਆ ਗਿਆ, ਵਿਚਾਰ ਆ ਗਿਆ ਕੋਈ, ਰਾਤ ਨੂੰ ਆਪਾਂ ਸੁਪਨੇ 'ਚ ਤੁਰੇ ਫਿਰਦੇ ਹਾਂ, ਉਹ ਸੂਖਮ ਹੈ। ਹੁਣ ਜਿਹੜਾ ਇਹ ਨੇਤਰਾਂ ਰਾਹੀਂ ਦੀਂਹਦਾ, ਇਹ ਸੰਸਾਰ ਦਾ ਖੇਲ ਹੈ। ਜਦੋਂ ਫਿਰ ਬਾਬਾ ਰਵਿਦਾਸ ਜੀ ਗਏ ਉਸ ਅਵਸਥਾ ਵਿੱਚ, ਉਹਨਾਂ ਨੇ ਫਿਰ ਮਾਲਕ ਦੇ ਅੱਗੇ ਬੇਨਤੀ ਕੀਤੀ ਹੈ। ਕਹਿੰਦੇ ਵੀ ਜਦੋਂ ਦੇਖੇ ਆਪਣੇ ਪਿਛਲੇ ਜਨਮ, ਫਿਰ ਉਹਨਾਂ ਨੇ ਗੁਰਬਾਣੀ ਗੁਰੂ ਵਿੱਚ ਦਰਜ ਕੀਤਾ ਹੈ, ਕਿਉਂਕਿ ਆਪਾਂ ਸਾਰੇ ਜਾਣੇ ਹੁਣ ਦਾ ਸਾਡਾ ਜਾਮਾ ਨਹੀਂ ਹੈਗਾ ਇਹ, ਇਹ ਆਪਾਂ ਪਿੱਛੋਂ ਹੀ ਤੁਰੇ ਆਉਂਦੇ ਹਾਂ, ਕਿਉਂਕਿ ਸਵਾਸਾਂ ਦੀ ਕੁੰਜੀ ਹੈ। ਹੁਣ ਪਤਾ ਨਹੀਂ ਕੱਲ੍ਹ ਨੂੰ ਖਤਮ ਹੋ ਜਾਣੀ, ਪਰਸੋਂ ਨੂੰ ਖਤਮ ਹੋ ਜਾਣੀ, 10 ਸਾਲਾਂ ਨੂੰ ਖਤਮ ਹੋ ਜਾਣੀ, 20 ਸਾਲਾਂ ਨੂੰ ਖਤਮ ਹੋ ਜਾਣੀ ਆ। ਇਹ ਗਿਣਤੀ ਦੇ ਆ, ਤੇ ਜਿਹੜੀ ਚੀਜ਼ ਗਿਣਤੀ ਵਿੱਚ ਹੈ ਉਹ ਇੱਕ ਦਿਨ ਖਤਮ ਹੁੰਦੀ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ ਵੀ ਜਿਹੜੇ ਸਾਨੂੰ ਹੁਣ ਸਾਰੇ ਜਾਣਿਆਂ ਨੂੰ ਗਿਣਤੀ ਦੇ ਸਵਾਸ ਮਿਲੇ ਹੋ ਆ, ਜਿੱਥੇ ਸਾਡੇ ਸਵਾਸ ਖਤਮ ਹੋ ਗਏ, ਉਹਦੇ ਵਿੱਚ ਜਿੰਨਾ ਸਾਡਾ ਭੰਡਾਰਾ ਭਰਿਆ ਹੋਇਆ ਬੰਦਗੀ ਦਾ, ਉਹਦੇ ਮੁਤਾਬਕ ਅਗਲਾ ਫੈਸਲਾ ਆ, ਉਹਦੇ ਮੁਤਾਬਕ ਹੀ ਸਾਨੂੰ ਆਕਾਰ ਵਿੱਚ ਪਾਇਆ ਜਾਂਦਾ ਅੱਗੇ। ਇਸੇ ਕਰਕੇ ਉਹ ਕਹਿੰਦੇ ਵੀ ਸਮਝਾਉਂਦੇ ਨੇ ਵੀ ਕਹਿੰਦੇ ਬਹੁਤ ਜਨਮ ਵਿਛੜੇ ਤੇ ਮਾਧੋ, ਪਰਮਾਤਮਾ ਮੈਨੂੰ ਤਾਂ ਬਹੁਤ ਜਨਮ ਹੋ ਗਏ ਤੇਰੇ ਨਾਲੋਂ ਵਿਛੜੇ ਨੂੰ। ਹੁਣ ਆਪਾਂ ਵੀ ਵਿਛੜੇ ਹੋਏ ਹਾਂ, ਤੇ ਇਸੇ ਕਰਕੇ ਉਹ ਸਮਝਾਉਂਦੇ ਨੇ ਕਿ ਬਹੁਤੇ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਉਹਨੇ ਆਪਣਾ ਜਨਮ ਹੀ ਸਰੈਂਡਰ ਕਰ ਦਿੱਤਾ ਪਰਮਾਤਮਾ ਨੂੰ। ਬਹੁਤ ਬੜੀ ਬਾਤ ਹੈ। ਇੱਕ ਇਹ ਇਕੱਲੀ ਆਪਾਂ ਮੂੰਹ ਦੇ ਨਾਲ ਵਿਚਾਰ ਕਹਿ ਦੇਣੀ ਹੈ, ਇੱਕ ਅੰਦਰੋਂ ਜਿਹੜਾ ਆਪਣਾ ਆਪ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਰੈਂਡਰ ਕਰ ਦੇਣਾ, ਇਹ ਹਰ ਇੱਕ ਜੀਵ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਪਿਛਲੇ ਜਨਮਾਂ ਦੀ ਕਮਾਈ ਹੋਣ ਕਰਕੇ ਜਾਮਿਆਂ ਦੀ। ਤੇ ਜਦੋਂ ਫਿਰ ਸਾਨੂੰ ਆਪਣਾ ਵਜੂਦ ਪਤਾ ਲੱਗਦਾ ਹੈ ਤੇ ਫਿਰ ਹੀ ਮਨੁੱਖ ਜਿਹੜਾ ਪਰਮਾਤਮਾ ਨੂੰ ਆਪਣਾ ਆਪ ਸਰੈਂਡਰ ਕਰਦਾ ਹੈ। ਜਿੰਨਾ ਚਿਰ ਸਰੈਂਡਰ ਨਹੀਂ ਕਰਦਾ, ਉਨਾ ਚਿਰ ਪਰਮਾਤਮਾ ਮੰਨਦਾ ਨਹੀਂ। ਉਹਨਾਂ ਨੇ ਵੀ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ, ਕਹਿੰਦੇ ਬਹੁਤ ਜਨਮ ਵਿਛੜੇ ਥੇ ਮਾਧੋ, ਕਈ ਜਨਮ ਹੋ ਗਏ ਕਹਿੰਦੇ ਮੈਨੂੰ ਵਿਛੜੇ ਨੂੰ, ਇਹ ਜਨਮ ਤੁਮਾਰੇ ਲੇਖੇ। ਕਹਿੰਦੇ ਵੀ ਜਿਹੜਾ ਇਹ ਹੁਣ ਮੈਨੂੰ ਜਨਮ ਦਿੱਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ, ਇਹ ਪਰਮਾਤਮਾ ਹੁਣ ਤੇਰੇ ਲੇਖੇ ਆ। ਕਹਿ ਰਵਿਦਾਸ ਆਸ ਲਗ ਜੀਓ। ਕਹਿੰਦੇ ਮੈਂ ਹੁਣ ਆਸ ਲੱਗ ਕੇ, ਆਸ ਬਹੁਤ ਵੱਡੀ ਚੀਜ਼ ਹੈ, ਵੀ ਮੈਂ ਇੱਕ ਭਰੋਸਾ ਰੱਖ ਕੇ ਆਸ ਲਾ ਕੇ ਜੀ ਰਿਹਾ ਹਾਂ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਮੈਂ ਹੁਣ ਆਸ ਲਾ ਕੇ ਬੈਠ ਗਿਆ ਸਰੈਂਡਰ ਕਰਕੇ, ਕਦੇ ਨਾ ਕਦੀ ਤਾਂ ਪਰਮਾਤਮਾ ਸਾਨੂੰ ਦਰਸ਼ਨ ਦੇਵੇਗਾ ਹੀ।
ਇਸੇ ਕਰਕੇ ਪਿਆਰਿਓ, ਆਪਾਂ ਕੋਸ਼ਿਸ਼ ਕਰਨੀ ਹੈ ਮਾਲਕ ਦੇ ਮਿਲਾਪ ਦੀ। ਤੇ ਮਾਲਕ ਦਾ ਮਿਲਾਪ ਹੁਣ ਇਹ ਨਹੀਂ ਹੈਗਾ ਵੀ ਅਸੀਂ ਸੰਸਾਰ ਦੇ ਵਿੱਚ ਚੰਗੇ ਕਰਮ ਕਰਤੇ ਕਰਨੇ ਆ, ਸਾਰੋ ਸਤੋ ਗੁਣ ਵਿੱਚ ਆਉਂਦੇ ਆ ਇਹ। ਗੁਰੂ ਘਰ ਆਉਂਦੇ ਆ, ਮੱਥਾ ਟੇਕਦੇ ਆ, ਬਾਣੀ ਸੁਣਦੇ ਆ, ਕੋਈ ਸੰਸਾਰ ਦੇ ਵਿੱਚ ਦਾਨ ਪੁੰਨ ਕਰਦੇ ਆ, ਇਹ ਚੰਗਾ ਆ, ਇਹ ਮਾੜਾ ਨਹੀਂ। ਪਰ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋਣੀ। ਜੇ ਮਹਾਰਾਜ ਸਮਝਾਉਂਦੇ ਆ, ਬਿਨ ਨਾਮੈ ਮੁਕਤ ਨਾ ਪਾਵੈ ਕੋਈ, ਨਾਮ ਤੋਂ ਬਿਨਾਂ ਸਾਡੀ ਮੁਕਤੀ ਨਹੀਂ ਹੋਣੀ। ਹੁਣ ਇਸ ਕਰਕੇ ਨਾਮ ਤੱਕਰ ਜਾਣ ਵਾਸਤੇ ਸਾਨੂੰ ਅਭਿਆਸ ਕਰਨਾ ਪੈਣਾ ਹੈ। ਜਿੰਨਾ ਚਿਰ ਅਸੀਂ ਅਭਿਆਸ ਨਹੀਂ ਕਰਦੇ, ਪਰਮਾਤਮਾ ਸਾਡੇ ਅੰਦਰ ਹੈ, ਸਰੀਰ ਦੇ ਅੰਦਰ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਘਟ ਘਟ ਮੇ ਹਰਿ ਜੂ ਵਸੇ, ਸੰਤਨ ਕਹਿਓ ਪੁਕਾਰ। ਵੀ ਤੇਰੇ ਹਰ ਇੱਕ ਸਰੀਰ ਦੇ ਅੰਦਰ, ਇਕੱਲੇ ਰੂਮ ਰੂਮ ਦੇ ਵਿੱਚ ਉਸ ਪਰਮਾਤਮਾ ਦਾ ਵਾਸ ਹੈ। ਪਰ ਕਹਿੰਦੇ ਜਿਹੜੇ ਸੰਤ ਆ ਉਹ ਪੁਕਾਰ ਕਰਦੇ ਵੀ ਤੁਸੀਂ ਆਪਣੇ ਆਪ ਦੀ ਖੋਜ ਕਰੋ, ਵੀ ਖੋਜੋ। ਅੱਜ ਤੱਕ ਸਾਡੀ ਸੁਰਤ ਦੂਸਰੇ ਨੂੰ ਦੇਖਦੀ ਆ ਵੀ ਦੂਜਾ ਕੀ ਕਰਦਾ, ਦੂਸਰੇ ਦੇ ਔਗਣ ਦੇਖਦੀ ਹੈ, ਦੂਸਰੇ ਦੇ ਚੰਗੇ ਮੰਦੇ ਗੁਣ ਦੇਖਦੀ ਹੈ। ਹੁਣ ਆਪਾਂ ਕੋਸ਼ਿਸ਼ ਕਰਨੀ ਆ ਵੀ ਦੂਜੇ ਨੂੰ ਛੱਡ ਦੇਣਾ, ਕਿਉਂਕਿ ਗਿਣਤੀ ਦੇ ਸਵਾਸ ਹੈ, ਪਤਾ ਨਹੀਂ ਕਦੋਂ ਖਤਮ ਹੋ ਜਾਣੇ ਆ। ਜਿੱਦਾਂ ਹੁਣ ਰਾਤ ਨੂੰ ਨਾਤਾ ਟੁੱਟ ਜਾਂਦਾ ਸਰੀਰ ਨਾਲੋਂ, ਇੱਦਾਂ ਹੀ ਸਾਡਾ ਪੱਕਾ ਇੱਕ ਦਿਨ ਟੁੱਟ ਜਾਣਾ ਹੈ, ਇਹ ਆਕਾਰ ਛੱਡ ਦੇਣਾ ਹੈ। ਕਿਉਂਕਿ ਜਿਹੜਾ ਇਹ ਸਰੀਰ ਵਾ, ਇਹ ਸਰੀਰ ਪੁਤਲਾ ਇੱਕ ਪਾਣੀ ਦਾ ਪੁਤਲਾ ਹੈ। ਜਿੱਦਾਂ ਇੱਕ ਪਾਣੀ ਦੇ ਲਾਗੇ ਇੱਕ ਰੁੱਖ ਹੋਵੇ, ਜਦੋਂ ਮਰਜ਼ੀ ਛੱਲ ਆਵੇ ਤੇ ਉਹਨੂੰ ਵਿੱਚੇ ਲਪੇਟ ਲਵੇ ਆਪਣੇ। ਇਸੇ ਤਰ੍ਹਾਂ ਇੱਕ ਇਹ ਪਾਣੀ ਦਾ ਪੁਤਲਾ ਜਿਹੜਾ ਸਰੀਰ ਹੈ, ਇਹ ਪੰਜ ਭੌਤਿਕ ਸਰੀਰ ਹੈ, ਇਹ ਜਾਣਾ ਹੈ ਇੱਕ ਦਿਨ। ਹੁਣ ਇਹਦੇ ਵਿੱਚ ਰਹਿੰਦਿਆਂ ਜਿਹੜੇ ਸਵਾਸ ਗਿਣਤੀ ਦੇ ਸਾਨੂੰ ਮਿਲੇ ਆ, ਤੇ ਅਸੀਂ ਕੋਈ ਸਵਾਸ ਨਹੀਂ ਬਿਰਥਾ ਜਾਣ ਦੇਣਾ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਕਹਿੰਦੇ ਤੁਸੀਂ ਸਵਾਸਾਂ ਦਾ ਨਾਮ ਜਪੋ। ਜਿੰਨਾ ਚਿਰ ਅਸੀਂ ਨਾਮ ਨਹੀਂ ਜਪਦੇ, ਚਾਹੇ ਜੋ ਮਰਜ਼ੀ ਕਰ ਲਈਏ, ਸਾਡਾ ਮਨ ਇਹਨਾਂ ਵਿਚਾਰਾਂ ਤੋਂ ਉੱਪਰ ਉੱਠਦਾ ਨਹੀਂ, ਤੇ ਆਪਾਂ ਇਸ ਸੰਸਾਰ ਦੇ ਵਿੱਚ ਇੱਕ ਮਰਨ ਜੰਮਣ ਦੇ ਗੇੜ 'ਚ ਹੀ ਹਾਂ। ਹੁਣ ਮਰਨ ਜੰਮਣ ਦਾ ਗੇੜ ਕੀ ਹੈ? ਵਿਚਾਰ। ਅਸੀਂ ਮਨ ਨੂੰ ਹੀ ਰੋਕਣਾ ਹੈ, ਮਨ ਭੱਜਦਾ ਹੈ। ਬੰਦਗੀ ਕਰਨੀ ਬਹੁਤ ਔਖੀ ਹੈ। ਜੇ ਦੁਨੀਆ ਦੇ ਵਿੱਚ ਕੋਈ ਪੁੱਛੇ ਕਿ ਕੰਮ ਜਿਹੜਾ ਸਭ ਤੋਂ ਔਖਾ ਕਿਹੜਾ ਹੈ, ਸਭ ਤੋਂ ਔਖਾ ਕੰਮ ਹੈ ਇੱਕ ਬੰਦਗੀ ਕਰਨੀ। ਕਿਉਂਕਿ ਅਸੀਂ ਦੇਖਦੇ ਹਾਂ ਸੰਸਾਰ ਦੇ ਵਿੱਚ ਆਪਾਂ 8 ਘੰਟੇ 10 ਘੰਟੇ ਨੌਕਰੀ ਕਰਦੇ ਹਾਂ, ਪਰ ਜੇ ਕੋਈ ਸਾਨੂੰ ਕਵੇ ਵੀ ਤੂੰ 2 ਘੰਟੇ ਦੇ ਤੈਨੂੰ ਮੈਂ ਪੈਸੇ ਦਿੰਦਾ, 2 ਘੰਟੇ ਤੂੰ ਸਿਮਰਨ ਕਰ, ਬਹੁਤ ਔਖਾ। ਇਹੀ ਤਾਂ ਖੇਲ ਹੈ, ਇਹੀ ਤਾਂ ਖੇਲ ਆਪਾਂ ਜਿੱਤਣਾ ਹੈ, ਇਹੀ ਤਾਂ ਮਨ ਨੂੰ ਆਪਾਂ ਰੋਕਣਾ ਹੈ। ਕਿਉਂਕਿ ਮਨ ਦਾ ਸੁਭਾਅ ਹੈ ਇਹ ਸੰਸਾਰ 'ਚ ਉਡਾਰੀਆਂ ਮਾਰਨੀਆਂ।
ਤੇ ਮਹਾਰਾਜ ਸਮਝਾਉਂਦੇ, ਪ੍ਰਿਥਵੈ ਮਨ ਪਰਬੋਧੋ ਆਪਣਾ, ਇਹਨੂੰ ਰੋਕਣਾ ਹੈ ਸ਼ਬਦ ਦੁਆਰਾ, ਇਹਨੂੰ ਰੋਕਣਾ ਹੀ ਭਗਤੀ ਹੈ। ਜਦੋਂ ਇਹ ਸਾਡੇ ਅੰਦਰ ਆ ਕੇ ਰੁਕੇਗਾ, ਇਹ ਟਿਕਾਓ ਵਿੱਚ ਆਏਗਾ, ਅੰਦਰ ਰੁਕੇਗਾ, ਫੇਰ ਹੀ ਇਹਨੂੰ ਆਪਣਾ ਵਜੂਦ ਪਤਾ ਲੱਗੇਗਾ। ਉੱਦਾਂ ਆਪਾਂ ਭਾਵੇਂ ਜਿੰਨੇ ਚਿਰ ਦੇ ਮਰਜ਼ੀ ਗੁਰੂ ਘਰ ਆਉਂਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਜਿੰਨਾ ਚਿਰ ਅਸੀਂ ਉਸ ਬਾਣੀ ਨੂੰ ਕਮਾਉਂਦੇ ਨਹੀਂ, ਜਿੰਨਾ ਚਿਰ ਅਸੀਂ ਸਿਮਰਨ ਕਰਦੇ ਨਹੀਂ, ਤੇ ਓਨਾ ਚਿਰ ਮਨ ਰੁਕਦਾ ਨਹੀਂ। ਤੇ ਮਨ ਜਿਹੜਾ ਹੈ ਇਹੀ ਮਰਨ ਜੰਮਣ ਦੇ ਵਿੱਚ ਹੈ। ਇਸੇ ਮਨ ਨੂੰ ਕਹਿੰਦੇ ਸੀ ਮਹਾਰਾਜ, ਕਹਿੰਦੇ ਬਹੁਤ ਜਨਮ ਵਿਛੜੇ ਤੇ ਮਾਧੋ, ਕਈ ਜਨਮਾਂ ਤੋਂ ਇਹ ਮਨ ਤੁਰਿਆ ਆ ਰਿਹਾ ਹੈ। ਮਨੁੱਖ ਕੀ ਹੈ? ਇੱਕ ਜੋਤ ਸਰੂਪ ਹੈ, ਬਾਰ-ਬਾਰ ਆਕਾਰ ਵਿੱਚ ਆ ਰਿਹਾ ਆ। ਤੇ ਇਹ ਜਿਹੜੀ ਜੋਤ ਹੈ, ਜਿੰਨਾ ਚਿਰ ਜਾ ਕੇ ਜੋਤ ਇਹ ਉਹ ਅਕਾਲ ਪੁਰਖ ਦੇ ਵਿੱਚ ਸਮਾਉਂਦੀ ਨਹੀਂ, ਜਿਹਨੂੰ ਮਹਾਰਾਜ ਸਮਝਾਉਂਦੇ ਜੋਤ ਸਮਾਈ ਅਸਮਾਨੀ ਜਾ ਕੇ ਅਸਲੀ ਪਹਿਚਾਨਿਆ। ਜਿੰਨਾ ਚਿਰ ਇਹ ਜੋਤ ਉਸ ਮਾਲਕ ਦੇ ਵਿੱਚ ਜਾ ਕੇ ਸਮਾਉਂਦੀ ਨਹੀਂ, ਓਨਾ ਚਿਰ ਖਲਾਸੀ ਨਹੀਂ ਹੁੰਦੀ। ਇਸੇ ਕਰਕੇ ਪਿਆਰਿਓ ਆਪਾਂ ਨਾਮ ਜਪਣਾ ਹੈ, ਤੇ ਨਾਮ ਕਿੰਨਾ ਜਪਣਾ? ਸਵਾਸ ਸਵਾਸ ਭਜਨ ਕਰਨਾ ਹੈ। ਤੇ ਨਾਮ ਜਪਣਾ, ਬਾਣੀ ਪੜ੍ਹਨੀ, ਬਾਣੀ ਨੂੰ ਵਿਚਾਰਨਾ। ਤੁਹਾਡੇ ਘਰ ਦਾ ਤੁਹਾਡਾ ਆਪਣਾ ਕੰਮ ਕਿਹੜਾ ਹੈ? ਜੋ ਤੁਸੀਂ ਕੰਮ ਸੰਸਾਰ ਦਾ ਕਰਦੇ ਹੋ ਉਹ ਪਰਿਵਾਰ ਵਾਸਤੇ ਹੈ, ਬੱਚਿਆਂ ਵਾਸਤੇ ਸੁੱਖ ਹੈ, ਥੋੜ੍ਹਾ ਬਾਹਲਾ ਤੁਹਾਡੇ ਵਾਸਤੇ ਸੁੱਖ ਹੈ। ਪਰ ਜਿਹੜਾ ਤੁਸੀਂ ਨਾਮ ਭਜਨ ਸਿਮਰਨ ਬੰਦਗੀ ਕਰਦੇ ਹੋ, ਇਹ ਤੁਹਾਡੇ ਆਪਣੇ ਵਾਸਤੇ ਕੰਮ ਹੈ। ਤੁਹਾਡੇ ਮਰਨ ਤੋਂ ਬਾਅਦ ਜਦੋਂ ਇੱਥੋਂ ਸੰਸਾਰ ਚੋਂ ਜਾਣਾ, ਉਦਣ ਪਤਾ ਲੱਗਣਾ ਹੈ ਵੀ ਅਸੀਂ ਸੰਸਾਰ ਦੇ ਵਿੱਚੋਂ ਖੱਟਿਆ ਕੀ ਹੈ। ਮਹਾਰਾਜ ਸਮਝਾਉਂਦੇ ਨੇ ਗੁਰਬਾਣੀ ਗੁਰੂ ਦੇ ਵਿੱਚ, ਜਦੋਂ ਅਸੀਂ ਇੱਥੋਂ ਜਾਣਾ ਹੈ ਤੇ ਸਾਡਾ ਹਿਸਾਬ ਹੁੰਦਾ ਹੈ, ਤੇ ਹਿਸਾਬ ਦੇ ਵਿੱਚ ਸਾਨੂੰ ਘਾਟਾ ਨਾ ਪਵੇ, ਉਦੋਂ ਪਰਿਵਾਰ ਨਹੀਂ ਨਾਲ ਹੁੰਦਾ, ਉਦੋਂ ਸਾਡੇ ਮਨ ਦੇ ਉੱਪਰ ਜਿਹੜਾ ਜੋ ਵੀ ਲਿਖਿਆ ਉਹ ਨਾਲ ਜਾਂਦਾ ਹੈ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਵੀ ਆਪਾਂ ਨਾਮ ਜਪਣਾ ਹੈ, ਕਿਉਂਕਿ ਪਹਿਲਾਂ ਪਹਿਲਾਂ ਔਖਾ ਲੱਗਦਾ ਇਹ ਜਪਣਾ, ਫਿਰ ਹੌਲੀ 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 ਪਿਆਰ ਪੈਣਾ ਇਹਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਪਹਿਲਾਂ ਕੀ ਹੁੰਦਾ ਵੀ ਸਾਨੂੰ ਕੋਈ ਗੁਰਮੁਖ ਦਾ ਸੰਗ, ਕੋਈ ਸਾਧੂ ਦਾ ਸੰਗ ਹੋਵੇ, ਫਿਰ ਮਨ ਜਿਹੜਾ ਇਹ ਨਾਮ ਵਾਲੇ ਪਾਸੇ ਨੂੰ ਤੁਰਦਾ ਹੈ। ਫਿਰ ਜਦੋਂ ਨਾਮ ਜਪਦਿਆਂ ਜਪਦਿਆਂ ਸਾਡੇ ਅੰਦਰ ਇੱਕ ਸਟੇਜ ਬਣ ਜਾਂਦੀ ਹੈ ਵੀ ਜਿੱਥੇ ਜਾ ਕੇ ਮਨ ਐਨ ਆਨੰਦ ਅਵਸਥਾ ਵਿੱਚ ਚਲੇ ਜਾਂਦਾ, ਫਿਰ ਉੱਥੇ ਰਹਿਣ ਦਾ ਇਹ ਆਦੀ ਹੋ ਜਾਂਦਾ ਹੈ। ਇਸੇ ਕਰਕੇ ਪਿਆਰਿਓ ਆਪਾਂ ਕੋਸ਼ਿਸ਼ ਕਰਨੀ ਸਾਰੇ ਜਾਣਿਆਂ ਨੇ ਵੱਧ ਤੋਂ ਵੱਧ ਨਾਮ ਜਪਣਾ ਹੈ, ਤੇ ਕਿਸ ਤਰ੍ਹਾਂ ਜਪਣਾ, ਜਿਸ ਤਰ੍ਹਾਂ ਆਪਾਂ ਹੁਣ ਜਪਿਆ। ਆਓ ਫਿਰ ਆਪਾਂ ਹੁਣ ਥੋੜ੍ਹੇ ਜਿਹੇ ਨੇਤਰ ਬੰਦ ਕਰਕੇ ਨਾਮ ਜਪੀਏ, ਤੇ ਸਮਾਂ ਜਿਹੜਾ ਬਹੁਤ ਘੱਟ ਹੈ। ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ। ਸੰਤ ਸਖਤ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।